ਖੁਸ਼ੀ ਦੀ ਗੱਲ ਹੈ, ਬੜੀ ਮਾਣ ਦੀ ਗੱਲ ਹੈ ਕਿ ਸਾਡੇ ਪਹਿਲਾਂ ਤਾਂ ਮੋਹਾਲੀ ਦੇ ਦੋ ਸਾਡੀਆਂ ਭੈਣਾਂ ਇੰਡੀਅਨ ਟੀਮ ਦਾ ਹਿੱਸਾ ਨੇ, ਉਹਨਾਂ ਨੇ ਪੰਜਾਬ ਦਾ ਤੇ ਹਿੰਦੁਸਤਾਨ ਦਾ ਜਿਹੜਾ ਸਿਰ ਹੈ ਫਖਰ ਨਾਲ ਮਾਣ ਵਧਾਇਆ ਹੈ। ਛੋਟੀ ਛੋਟੀ ਬੱਚੀਆਂ ਵੀ ਆਈਆਂ ਹੋਈਆਂ ਸੀਗੀਆਂ, ਜਿਨ੍ਹਾਂ ਨੇ ਕਿ ਉਹਨਾਂ ਨੂੰ ਐਜ਼ ਅ ਹੀਰੋ ਦੇਖਿਆ ਹੈ। ਤੇ ਮੈਂ ਸਮਝਦਾ ਕਿ ਆਉਣ ਵਾਲੇ ਟਾਈਮ 'ਚ ਹੋਰ ਵੀ ਜਿਹੜੇ ਪਲੇਅਰ ਨੇ ਮੋਹਾਲੀ ਜ਼ਿਲ੍ਹੇ ਤੇ ਪੰਜਾਬ 'ਚ ਨਿਕਲਣਗੇ। ਵੈਸੇ ਇਹ ਬੜੇ ਨੇੜੇ ਦੇਖੇ ਕਿ ਜਿਹੜਾ ਉਹਨਾਂ ਦਾ ਪਰਿਵਾਰ ਹੈ, ਉਹਨਾਂ ਨੇ ਉਹਨਾਂ ਦਾ ਬਹੁਤ ਸਾਥ ਦਿੱਤਾ ਹੈ। ਉਹਨਾਂ ਨੇ ਸੁਪਨਾ ਦੇਖਣ ਤੋਂ ਨਹੀਂ ਰੋਕਿਆ, ਸੁਪਨਿਆਂ ਨੂੰ ਅਚੀਵ ਕਰਨ ਤੋਂ ਨਹੀਂ ਰੋਕਿਆ ਹੈਗਾ।
ਜੱਪ ਸਟੱਡੀ ਉਹ ਕੰਪਨੀ ਹੈ ਜਿਨੇ ਹੁਣੇ 5.5 ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ ਤਾਂ 100% ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।
ਜਿਵੇਂ ਕਿ ਅੱਜ ਵੂਮੈਨਸ ਇੰਡੀਅਨ ਟੀਮ ਦੇ ਦੋ ਪਲੇਅਰ ਮੋਹਾਲੀ ਦੇ ਅੱਜ ਆਏ ਸੀ, ਤੁਸੀਂ ਉਹਨਾਂ ਦਾ ਸਵਾਗਤ ਵੀ ਕੀਤਾ। ਕੀ ਕਹਿਣਾ ਚਾਹੋਗੇ ਉਹਨਾਂ ਬਾਰੇ ਸਰ, ਜਿਹੜਾ ਉਹਨਾਂ ਦੀ ਮਿਹਨਤ ਤੋਂ ਤੇ ਜਿਹੜਾ ਉਹਨਾਂ ਨੇ ਪਰਫਾਰਮੈਂਸ ਕੀਤਾ?
ਬੜੀ ਖੁਸ਼ੀ ਦੀ ਗੱਲ ਹੈ, ਬੜੀ ਮਾਣ ਦੀ ਗੱਲ ਹੈ ਕਿ ਸਾਡੇ ਪਹਿਲਾਂ ਤਾਂ ਮੋਹਾਲੀ ਦੇ ਦੋ ਸਾਡੀਆਂ ਭੈਣਾਂ ਇੰਡੀਅਨ ਟੀਮ ਦਾ ਹਿੱਸਾ ਨੇ, ਉਹਨਾਂ ਨੇ ਪੰਜਾਬ ਦਾ ਤੇ ਹਿੰਦੁਸਤਾਨ ਦਾ ਜਿਹੜਾ ਸਿਰ ਹੈ ਫਖਰ ਨਾਲ ਮਾਣ ਵਧਾਇਆ ਤੇ ਉੱਪਰ ਕੀਤਾ ਹੈ। ਇੱਕ ਇੰਨੀ ਵੱਡੀ ਟਰੋਫੀ ਜਿੱਤ ਕੇ ਲੈ ਕੇ ਆਏ ਨੇ, ਬੜੀ ਖੁਸ਼ੀ ਦੀ ਗੱਲ ਹੈ। ਤੇ ਬੜੀ ਖੁਸ਼ੀ ਦੀ ਗੱਲ ਹੈ ਅਸੀਂ ਉੱਥੇ ਰਿਸੀਵ ਕਰਨ ਗਏ ਹਾਂ, ਛੋਟੀ ਛੋਟੀ ਬੱਚੀਆਂ ਵੀ ਆਈਆਂ ਹੋਈਆਂ ਸੀਗੀਆਂ, ਜਿਨ੍ਹਾਂ ਨੇ ਕਿ ਉਹਨਾਂ ਨੂੰ ਐਜ਼ ਅ ਹੀਰੋ ਦੇਖਿਆ ਹੈ। ਤੇ ਮੈਂ ਸਮਝਦਾ ਕਿ ਆਉਣ ਵਾਲੇ ਟਾਈਮ 'ਚ ਹੋਰ ਵੀ ਜਿਹੜੇ ਪਲੇਅਰ ਨੇ ਮੋਹਾਲੀ ਜ਼ਿਲ੍ਹੇ ਤੇ ਪੰਜਾਬ 'ਚ ਨਿਕਲਣਗੇ। ਬਿਲਕੁਲ ਜੀ, ਉਹੀ ਮੈਂ ਤੁਹਾਨੂੰ ਦੱਸ ਰਿਹਾ ਕਿ ਬੱਚੇ ਛੋਟੇ ਆਈਆਂ ਹੋਈਆਂ ਸੀ ਤੇ ਦੇਖ ਦੇਖ ਕੇ ਲੱਗ ਰਿਹਾ ਸੀਗਾ ਕਿ ਇੰਸਪਾਇਰ ਹੋ ਕੇ ਇਸ ਪਾਸੇ ਨੂੰ ਚੱਲਣਗੇ। ਤੇ ਜਿਵੇਂ ਸਾਡੇ ਸੀਐਮ ਸਾਹਿਬ ਦਾ ਸੁਪਨਾ ਹੈ, ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਕਿ ਰੰਗਲਾ ਪੰਜਾਬ ਬਣਾਉਣਾ ਹੈ ਤੇ ਹਰ ਬੱਚੇ ਨੂੰ ਖੇਡਾਂ ਵੱਲ ਲੈ ਕੇ ਜਾਣਾ, ਆਕਰਸ਼ਿਤ ਕਰਨਾ ਹੈ, ਉਹਦੇ ਵੱਲ ਵੀ ਇਹ ਵਧੀਆ ਕਦਮ ਹੋਏਗਾ, ਕਿਉਂਕਿ ਉਹਨਾਂ ਨੇ ਇੰਸਪਾਇਰ ਕਰਕੇ ਕਿ ਹੀਰੋ ਦੀ ਤਰ੍ਹਾਂ ਆਏ ਨੇ। ਇਹ ਅਸੀਂ ਤਾਂ ਬਹੁਤ ਨੇੜੇ ਦੇਖੀ ਉਹਨਾਂ ਦੀ ਮਿਹਨਤ। ਤੇ ਸਭ ਤੋਂ ਵੱਡੀ ਗੱਲ ਇਹ ਵੈਸੇ ਇਹ ਬੜੇ ਨੇੜੇ ਦੇਖੇ ਕਿ ਜਿਹੜਾ ਉਹਨਾਂ ਦਾ ਪਰਿਵਾਰ ਹੈ, ਉਹਨਾਂ ਨੇ ਉਹਨਾਂ ਦਾ ਬਹੁਤ ਸਾਥ ਦਿੱਤਾ ਹੈ। ਉਹਨਾਂ ਨੇ ਸੁਪਨਾ ਦੇਖਣ ਤੋਂ ਨਹੀਂ ਰੋਕਿਆ, ਸੁਪਨਿਆਂ ਨੂੰ ਅਚੀਵ ਕਰਨ ਤੋਂ ਨਹੀਂ ਰੋਕਿਆ ਹੈਗਾ। ਇਹ ਬੜੀ ਵੱਡੀ ਗੱਲ ਹੁੰਦੀ ਹੈ, ਤੁਹਾਡੇ ਘਰ ਦੇ ਤੁਹਾਡੇ ਨਾਲ ਨੇ ਨਾ, ਤੁਹਾਡੀ ਰੀੜ੍ਹ ਦੀ ਹੱਡੀ ਬਣ ਕੇ ਤੁਸੀਂ ਕੋਈ ਵੀ ਚੀਜ਼ ਜਿਹੜੀ ਦੁਨੀਆ 'ਚ ਉਹ ਪਾ ਸਕਦੇ ਹੋ।
ਜੱਪ ਸਟੱਡੀ ਉਹ ਕੰਪਨੀ ਹੈ ਜਿਨੇ ਹੁਣੇ 5.5 ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ ਤਾਂ 100% ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।